ਨੀਂਦ ਤੋਂ ਜਾਗੋ, ਨੀਂਦ ਤੋਂ ਜਾਗੋ।
ਮੰਡੀ ਗੋਬਿੰਦਗੜ੍ਹ ਦੇ ਵਿੱਚ ਗਊ ਮਾਸ ਦਾ ਇੱਕ ਟਰੱਕ ਫੜੇ ਜਾਣ ਤੋਂ ਬਾਅਦ ਹੰਗਾਮਾ ਹੋਇਆ ਹੈ ਤੇ ਲਗਾਤਾਰ ਗਊ ਭਗਤਾਂ ਵੱਲੋਂ ਇੱਥੇ ਧਰਨਾ ਦਿੱਤਾ ਜਾ ਰਿਹਾ ਹੈ। ਇਹ ਜੀਟੀ ਰੋਡ ਤੇ ਸਲਿੱਪ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਥਾਣੇ ਦੇ ਬਾਹਰ, ਮੰਡੀ ਗੋਬਿੰਦਗੜ੍ਹ ਥਾਣੇ ਦੇ ਬਾਹਰ ਦੇ ਹਾਲਾਤ ਨੇ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਇੱਥੇ ਇਸ ਟਾਈਮ।
ਸਸਪੈਂਡ ਕਰੋ, ਸਸਪੈਂਡ ਕਰੋ, ਸਸਪੈਂਡ ਕਰੋ, ਸਸਪੈਂਡ।
ਲਗਾਤਾਰ ਥਾਣੇ ਦੇ ਸਟਾਫ ਨੂੰ ਸਸਪੈਂਡ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਗਊ ਭਗਤਾਂ ਵੱਲੋਂ ਗੋਬਿੰਦਗੜ੍ਹ ਥਾਣੇ ਦੇ ਬਾਹਰ ਧਰਨਾ ਲਗਾਇਆ ਗਿਆ। ਡੀਐਸਪੀ ਵੀ ਮੌਕੇ ਤੇ ਪਹੁੰਚੇ ਜ਼ਰੂਰ ਨੇ ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ।
ਸਰਕਾਰ ਮੁਰਦਾਬਾਦ।
ਐਸਐਚਓ ਬੁਲਾਓ, ਕਿੱਥੇ ਹੈ ਜੀ? ਪਹਿਲਾਂ ਤੁਸੀਂ ਆ ਗਏ ਡਿਪਟੀ ਸਾਹਿਬ, ਐਸਐਚਓ ਨੂੰ ਪੁੱਛੋ।
ਤੁਸੀਂ ਆ ਗਏ ਜੀ, ਐਸਐਚਓ ਸਾਹਿਬ ਕਿੱਥੇ ਆ? ਉੱਧਰ ਕਰੋ।
ਇਹ ਮੰਡੀ ਗੋਬਿੰਦਗੜ੍ਹ ਥਾਣੇ ਦੇ ਬਾਹਰ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਰਹੇ ਹੋ ਇਹ।
ਨਾਮ ਕੀ ਹੈ? ਨਾਮ ਭੁੱਲ ਗਏ। ਸਾਡੀ 2 ਮਿੰਟ ਜੀ, 2 ਮਿੰਟ।
ਸਾਡੀ ਡੀਐਸਪੀ ਦਾ ਬੇਨਤੀ ਹੈ, ਸਾਡੇ ਕਾਰਜਕਰਤਾ ਸਾਰੇ ਜਿੰਨੇ ਹਿੰਦੂ ਸਮਾਜ ਦੇ ਬੈਠੇ ਨੇ ਉਰੇ, ਜੋ ਵੀ ਗਊ ਨੂੰ ਪੂਜਦੇ ਨੇ, ਅੱਜ ਉਹ ਬੈਠੇ ਨੇ ਸਾਰੇ। ਟਰੱਕ ਫੜਿਆ ਗਿਆ ਹੈ, ਠੀਕ ਹੈ ਜੀ। ਇਹਨਾਂ ਦੇ ਉੱਤੇ ਟਰੱਕ ਚੜਾ ਦੇਣਾ ਸੀ। ਥਾਣੇ 'ਚੋਂ ਇੱਕ ਵੀ ਬੰਦਾ ਨਹੀਂ ਗਿਆ ਹੈਗਾ। ਸਾਡੀ ਬੇਨਤੀ ਹੈ ਵੀ ਥਾਣਾ ਸਸਪੈਂਡ ਕਰੋ, ਉਨੀ ਦੇਰ ਅਸੀਂ ਨਹੀਂ, ਅਸੀਂ ਜੀਟੀ ਰੋਡ ਤੇ ਜਾਣ ਲੱਗੇ।
ਦੂਜੇ ਪਾਸੇ
ਸਾਹਿਬ, 2 ਮਿੰਟ ਹੀ, 2 ਮਿੰਟ। ਅਸੀਂ ਮਰਜ਼ੀ ਹੈ ਤਾਂ ਜਾਗੂਗਾ ਪ੍ਰਸ਼ਾਸਨ।
ਤੁਸੀਂ ਜਿਵੇਂ ਕਹੋਗੇ।
ਗੰਨੇ ਫੜੀ ਵਾਰੇ ਸਾਡੀ
ਹਰ ਤੁਸੀਂ ਬਿਆਨ ਦਿਓ ਵੀ ਸਸਪੈਂਡ ਕਰਦੇ।
ਕਿਉਂ ਨਹੀਂ ਕਰਦੇ ਪ੍ਰਸ਼ਾਸਨ ਕੰਮ?
ਤੁਸੀਂ ਬੇਨਤੀ ਹੈ,
ਟਾਰਗੇਟ ਕਰਨ ਲਈ ਹਿੰਦੂ ਹੀ ਰਹਿ ਗਿਆ ਜੀ।
ਉਹਨਾਂ ਨੂੰ ਪੁੱਛੋ ਤਾਂ ਸਹੀ।
ਅੰਦਰ ਪੁੱਛੋ ਬਈ, ਸਾਹਿਬ ਨੂੰ ਪੁੱਛੋ।
ਜਿਹੜਾ ਜਿਹੜਾ ਸਟਾਫ ਸੀ, ਉਹਨਾਂ ਨੂੰ ਪੁੱਛੋ ਕੀ ਕੀਤਾ ਜੀ ਉਹਨਾਂ ਨੇ।
ਕਸੂਰ ਹੈ, ਮੈਂ ਉਹਦੇ ਬਾਰੇ ਲਿਖ ਕੇ ਭੇਜ।
ਨਹੀਂ ਨਹੀਂ, ਬੇਨਤੀ ਤੁਸੀਂ ਕਹੋ।
ਨਾ ਲਿਖ ਕੇ ਨਹੀਂ ਜੀ, ਸਾਨੂੰ ਐਸਐਸਪੀ ਸਾਹਿਬ ਨੂੰ ਬੁਲਾ ਲਓ ਜੀ ਉਰੇ।
ਨਾ ਜੀ ਨਾ। ਭਾਈ ਸਾਹਿਬ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਹਾਏ ਹਾਏ, ਹਾਏ ਹਾਏ ਹਾਏ। ਭਗਵੰਤ ਮਾਨ ਹਾਏ ਹਾਏ, ਹਾਏ ਹਾਏ ਹਾਏ। ਭਗਵੰਤ ਮਾਨ ਹਾਏ ਹਾਏ, ਹਾਏ ਹਾਏ ਹਾਏ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ।
ਹਾਈਵੇ ਚਲੋ, ਹਾਈਵੇ ਜਾਮ ਕਰੋ। ਐਵੇਂ ਗੱਲ
ਹਾਈਵੇ ਜਾਮ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ, ਤੁਸੀਂ ਦੇਖ ਰਹੇ ਹੋ।
ਐਸਐਸਪੀ ਨੂੰ ਬੁਲਾਓ। ਇੱਕ ਮਿੰਟ, ਹਾਂਜੀ,
ਅਸੀਂ ਨਹੀਂ ਗੱਲ ਕਰਨੀ ਇਹਨਾਂ ਦੀ।
ਐਸਐਚਓ ਆਇਆ ਨਹੀਂ ਰੇਡ ਕਰਨ। ਜੀਐਸਟੀ ਵਾਲਾ ਮਹਿਕਮਾ। ਆਜੋ ਆਜੋ।
ਨਾਜ਼ਰ, ਦੱਸ ਦਿਓ ਕੀ ਗੱਲ ਹੋਈ ਹੈ?
ਆ ਵੀ ਆਪਣਾ ਦੇਖੋ ਜੀ, ਕਿੰਨਵਾਂ ਟਰੱਕ ਹੈ ਜਿਹੜਾ, ਤੇ ਜਿਹੜਾ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਦੇਖੋ ਕਿੰਨੀ ਢਿੱਲੀ ਕਾਰਵਾਈ ਹੈ। ਪੁਲਿਸ ਨੂੰ ਕੰਟਰੋਲ ਰੂਮ ਤੇ ਫੋਨ ਕੀਤਾ ਗਿਆ, ਪੁਲਿਸ ਦਾ ਹਜੇ ਤੱਕ ਕੋਈ SHO ਸਾਹਿਬ ਸਾਡੇ ਥਾਣੇ ਦੇ ਪਤਾ ਨਹੀਂ ਹੈਗਾ ਜੀ। ਹੁਣ ਦੇਖੋ ਭਾਵਨਾਵਾਂ ਨਾਲ ਖੇਲ ਹੀ ਰਹੀ ਆ। ਉਦੋਂ ਸ਼ਿਵਪੁਰੀ ਮੰਦਰ ਚੋਰੀ ਹੋਈ ਹੈ ਇੱਕ ਨਾਲ ਹੀ, ਉੱਥੇ ਵੀ ਕੋਈ PCR ਨਹੀਂ, ਕੋਈ ਪੁਲਿਸ ਨਹੀਂ ਆਉਂਦੀ ਹੈਗੀ ਮੌਕੇ ਤੇ। ਹੁਣ ਦੇਖੋ ਇਹ ਗਊਆਂ ਦਾ ਕਿੰਨੀਆਂ ਗਊਆਂ ਵੱਢੀਆਂ ਪਈਆਂ ਨੇ ਜੀ, ਤੇ ਪੁਲਿਸ ਸਾਡੀ ਕਿੱਥੇ ਹੈ ਜੀ? ਸੁੱਤੀ ਪਈ ਹੈ। ਜੇ ਇਹੀ ਕੋਈ ਵਾਰਦਾਤ ਹੋ ਜਾਵੇ, ਕਹਿੰਦੇ SHO ਸਾਹਿਬ ਬਾਹਰ ਨੇ, ਜੇ ਕੋਈ ਅੱਤਵਾਦੀ ਹਮਲਾ ਹੋ ਜਾਵੇ ਸ਼ਹਿਰ 'ਚ, ਕੋਈ ਬੈਂਕ ਡਕੈਤੀ, ਉਹਦੇ ਵਾਸਤੇ ਸਰਕਾਰ ਕੀ ਕਰ ਰਹੀ ਹੈ? ਜਾਂ ਤਾਂ ਸਰਕਾਰ ਦਾ ਕੰਮ ਹੀ ਇਹੀ ਹੋਇਆ ਪਿਆ ਵੀ ਹਿੰਦੂਆਂ ਨੂੰ ਦਬਾਉਣਾ ਜਿਹੜੇ ਮਰਜ਼ੀ ਤਰੀਕੇ। ਤੇ ਸਰਕਾਰ ਕਹਿ ਹੀ ਦੇਵੇ ਭਾਈ ਹਿੰਦੂ ਆਪਣਾ ਸਮਾਨ ਬੋਰੀ ਬਿਸਤਰਾ ਲੈ ਕੇ ਚਲੇ ਜਾਣ, ਤੇ ਲੱਗਦਾ ਸਾਜ਼ਿਸ਼ ਇਹੀ ਹੈ ਭਗਵੰਤ ਮਾਨ ਸਰਕਾਰ ਦੀ ਵੀ ਪੰਜਾਬ ਤੋਂ ਹਿੰਦੂ ਕੱਢਣੇ ਨੇ, ਜਿਹੜੇ ਸੁਣਵਾਈ ਨਹੀਂ ਹੋ ਰਹੀ ਹਿੰਦੂਆਂ ਦੀ।
ਤੇ ਇੱਕ ਹੋਰ ਗੱਲ ਸਾਹਮਣੇ ਆਈ ਹੈ, ਜਿਹੜੇ ਬਾਹਰੋਂ ਆ ਕੇ ਉਰੇ ਦੁਕਾਨ ਕਿਰਾਏ ਤੇ ਲੈਂਦੇ ਜਾਂ ਮਕਾਨ ਲੈਂਦੇ ਨੇ ਕਿਰਾਏ ਤੇ, ਉਹਨਾਂ ਦੀ ਵੈਰੀਫਿਕੇਸ਼ਨ ਤੱਕ ਨਹੀਂ ਕਰਾਈ ਜਾਂਦੀ।
ਨਹੀਂ ਦੇਖੋ, ਇੱਕ ਕਿਸੇ ਹੋਟਲ 'ਚ ਕਮਰਾ ਵੀ ਆਪਾਂ ਲੈਂਦੇ ਹਾਂ, ਛੋਟਾ ਜਿਹਾ ਕਿਤੇ ਜਾਂਦੇ ਹਾਂ, ਧਰਮਸ਼ਾਲਾ 'ਚ ਕਮਰਾ, ਤੇ ਉਹਦੇ ਵਾਸਤੇ ਆਧਾਰ ਕਾਰਡ ਰਹਿ ਰਿਹਾ। ਪੰਜਾਬ ਦੇ ਵਿੱਚ ਬਾਹਰੋਂ ਇੰਨੇ ਬੰਦੇ ਆ ਚੁੱਕੇ ਕਿ ਪੁਲਿਸ ਕਿਸੇ ਦੀ ਵੈਰੀਫਿਕੇਸ਼ਨ ਕਰਦੀ ਹੈ? ਮੇਰੇ ਖਿਆਲ ਕਿਸੇ ਕੋਈ ਥਾਣੇ, ਕਿਸੇ ਸਾਂਝ ਕਿਚਰ, ਕਿਸੇ ਵੈਰੀਫਿਕੇਸ਼ਨ ਨਹੀਂ ਹੈ ਕਿਸੇ ਵੀ।
ਨਹੀਂ, ਤੁਹਾਨੂੰ ਨੀ ਲੱਗਦੀ ਜਿਹੜੇ ਕਿਰਾਏ ਤੇ ਦਿੰਦੇ ਆ ਉਹਨਾਂ ਨੂੰ ਵੈਰੀਫਿਕੇਸ਼ਨ ਕਰਾਉਣੀ ਚਾਹੀਦੀ ਹੈ?
ਨਹੀਂ ਕਰਵਾਉਣੀ ਚਾਹੀਦੀ ਉਹਨਾਂ ਨੂੰ ਆਪ ਹੀ ਜੀ, ਉਹਨਾਂ ਦੀ ਗਲੇ ਵੱਢੇ ਜਾਣੇ ਕੱਲ੍ਹ ਨੂੰ ਜੀ। ਇਹ ਜਿਹੜਾ ਦੇਖੋ ਹੁਣ ਟਰੱਕ ਆਇਆ ਵਾ, ਇਹਦੇ ਵਿੱਚ ਦੇਖੋ ਕਿਹੜੇ ਢਾਬਿਆਂ 'ਚ ਪੈਣਾ ਸੀਗਾ, ਕਿਹਨਾਂ 'ਚ ਜਾਣਾ ਸੀਗਾ। ਹੋ ਸਕਦਾ ਪੰਜਾਬ ਦੇ ਵਿੱਚ ਵੀ ਸਪਲਾਈ ਹੁੰਦੀ ਹੈ ਇਹਦੀ ਜੀ, ਸਪਲਾਈ ਕਰਦੇ ਜਾਂਦੇ।
ਕੀ ਕਹਿਣਾ ਚਾਹੁੰਦੇ ਹੋ ਪੰਡਿਤ ਜੀ?
ਕਹੀਏ ਕਿ ਅਸੀਂ ਤਾਂ 4:30 ਤੋਂ ਖੜੇ ਆ ਸੜਕ ਦੇ ਉੱਤੇ। ਜਿਹੜਾ SHO ਨੂੰ ਮੈਂ 32 ਫੋਨ ਕਰ ਚੁੱਕਿਆ, SHO ਨੇ ਫੋਨ ਨਹੀਂ ਚੱਕਿਆ। ਠੀਕ ਹੈ ਕਿ ਨਹੀਂ? ਇਹ ਕੰਮ ਜਦੋਂ ਤੱਕ ਆਪਾਂ ਇਕੱਠੇ ਨਹੀਂ ਹੋਵਾਂਗੇ, ਇਹ ਕੰਮ ਪ੍ਰਸ਼ਾਸਨ ਸੁੱਤੀ ਪਈ ਹੈ। ਪ੍ਰਸ਼ਾਸਨ ਕਿਉਂ? ਇਹ ਕੰਮ ਪ੍ਰਸ਼ਾਸਨ ਦਾ ਹੈ, ਇਹ ਸਾਡਾ ਕੰਮ ਨਹੀਂ ਹੈਗਾ ਫੜਨਾ, ਇਹ ਪ੍ਰਸ਼ਾਸਨ ਦਾ ਕੰਮ ਹੈ। ਪ੍ਰਸ਼ਾਸਨ ਫੜੇ, ਇਹ ਅਸੀਂ ਫੜਦੇ ਹਾਂ, ਇਹ ਪ੍ਰਸ਼ਾਸਨ ਨੂੰ ਚਾਹੀਦਾ ਫੜਨਾ ਹੈ।
ਤੇ ਕਿੰਨੇ ਟਰੱਕ ਹੁਣ ਤੱਕ ਫੜ ਸਕਦੇ ਹੋ?
ਅਸੀਂ 12 ਟਰੱਕ ਫੜ ਕੇ, 13ਵਾਂ ਟਰੱਕ ਹੈ ਪੰਜਾਬ 'ਚ, 13ਵਾਂ ਟਰੱਕ ਹੈ ਫੜ ਚੁੱਕੇ। ਹਾਂ, ਇਹਦੇ 'ਚ GST ਨਹੀਂ ਹੈ। ਜੇ ਆਪਣੇ ਮੰਡੀ ਗੋਬਿੰਦਗੜ੍ਹ ਦੇ ਜਿਹੜੇ ਫੈਕਟਰੀ ਮਾਲਕ ਹੈ, ਉਹਨਾਂ ਦੇ ਤਾਂ GST ਜਦੇ ਲੱਗ ਜਾਂਦੀ ਹੈ, ਉਹਨਾਂ ਦੀ ਗੱਡੀ ਤੇ ਜਦੇ ਫੜ ਲੈਂਦੇ ਆ। ਆ ਜਿਹੜੇ ਵੀ ਮਹਾਜਨ ਹੈ, ਉਹਨਾਂ ਦੀ ਗੱਡੀ ਜਦੇ ਫੜ ਲੈਂਦੇ ਆ, ਪਰ ਇਸ ਗੱਡੀ ਨੂੰ ਹੁਣੇ ਕੋਈ ਟੈਕਸ ਹੋਵੇ ਕੋਈ ਫੈਕਟਰੀ ਦਾ, ਜਦੇ ਫੜ ਲੈਂਦੇ ਆ। ਇਸ ਕਰਕੇ ਅਸੀਂ ਉੱਠਣਾ ਨਹੀਂ।
ਤੇ ਹੁਣ ਅਗਲਾ ਸਟੈਪ ਕੀ ਹੈ ਤੁਹਾਡਾ?
ਅਗਲਾ ਸਟੈਪ ਹੈ, ਜਦੋਂ ਤੱਕ SSP ਨਹੀਂ ਆਂਦੇ ਅਸੀਂ ਨਹੀਂ ਉੱਠਦੇ, ਧਰਨਾ ਲੱਗੂਗਾ।
ਤੇ ਮੰਗ ਕੀ ਹੈ ਤੁਹਾਡੀ?
ਮੰਗ ਇਹ ਹੈ, ਇਹ ਨਕੇਲ ਕੱਸੀ ਜਾਵੇ। ਇਹ ਬੰਗਲਾਦੇਸ਼ੀ ਆ ਕੇ ਰਹਿ ਰਹੇ ਆ। ਤੁਹਾਨੂੰ ਪਤਾ ਹੈ ਕਿ ਅੱਜ ਕੁਆਟਰਾਂ ਦੇ ਵਿੱਚ ਜਿਹੜੇ ਮਾਲਕ ਰੱਖ ਰਹੇ ਆ, ਉਹਦਾ ਆਧਾਰ ਕਾਰਡ ਚੈੱਕ ਕਰਦੇ ਆ ਉਹ ਕਿੱਥੋਂ ਆਇਆ। ਮੈਂ ਕਹਿੰਦਾ 25% ਬੰਗਲਾਦੇਸ਼ੀ ਪੰਜਾਬ 'ਚ ਆ ਚੁੱਕਿਆ ਹੈ ਔਰ ਰਹਿ ਰਿਹਾ। ਇਹਦੀ ਇਨਕੁਆਇਰੀ ਕੌਣ ਕਰੂਗਾ?
ਤੇ ਹੁਣ ਪੁਲਿਸ ਦੇ ਖਿਲਾਫ ਕੀ ਮੰਗ ਕੀਤੀ?
ਪੁਲਿਸ ਦੇ ਐਕਸ਼ਨ ਨਹੀਂ ਹੈ। SSP ਆਣ, ਸਾਨੂੰ ਦੱਸਣ, ਅਸੀਂ ਬੈਠੇ ਹਾਂ, ਜਦੋਂ ਤੱਕ SSP ਨਹੀਂ ਆਉਂਦੇ ਉਦੋਂ ਤੱਕ ਨਹੀਂ ਉੱਠਦੇ ਅਸੀਂ।
ਤੇ ਫਿਰ।